ਕਈ ਵਾਰ ਨਾ ਸਾਨੂੰ ਇਹ ਲੱਗਦਾ ਹੈ ਕਿ ਲਗਾਤਾਰ ਕੁਛ ਨਾ ਕੁਛ ਮਾੜਾ ਵਾਪਰਦਾ ਹੈ ਤੇ ਸਾਨੂੰ ਇਹ ਲੱਗਦਾ ਹੈ ਕਿ ਮੇਰੇ ਨਾਲ ਹੀ ਕਿਉਂ ਹੈ, ਰੱਬ ਮੇਰੇ ਨਾਲ ਹੀ ਐਂ ਕਿਉਂ ਕਰਦਾ ਹੈ, ਇਸ ਤਰ੍ਹਾਂ ਕਿਉਂ ਮਹਿਸੂਸ ਹੁੰਦਾ ਸਰ?
ਪਹਿਲੀ ਗੱਲ ਮੈਂ ਕਹਾਂਗਾ ਕਿ ਸਾਰਿਆਂ ਨਾਲ ਜੀਵਨ ਵਿੱਚ ਐਸਾ ਕੁਝ ਵਾਪਰਨਾ ਹੈ ਜੋ ਉਹਨਾਂ ਨੂੰ ਪਸੰਦ ਨਹੀਂ ਹੋਣਾ। ਹਰੇਕ ਨਾਲ, ਤੁਸੀਂ ਮਾੜਾ ਸ਼ਬਦ ਕਹਿ ਰਹੇ ਹੋ, ਮੈਂ ਮਾੜਾ ਨਹੀਂ ਕਹਿ ਰਿਹਾ, ਮੈਂ ਐਸਾ ਕਹਿ ਰਿਹਾ ਵੀ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ।
ਹੂੰ
ਇਹ ਸਭ ਨਾਲ ਹੁੰਦਾ ਹੈ। ਸਾਡੇ ਮਨ ਦੇ ਜਿਹੜੇ ਬਿਲੀਫਸ ਨੇ, ਜੇ ਗੁਰਬਾਣੀ ਦੇ ਨਾਲ ਉਹ ਸਟਰੋਂਗ ਹੋ ਗਏ ਨਾ, ਫਿਰ ਕੀ ਹੋਏਗਾ ਕਿ ਤੁਸੀਂ ਉਸ ਮਾੜੇ ਨੂੰ ਵੀ ਭਲਾ ਕਹੋਗੇ। ਮੈਂ ਇਹਦੇ 'ਚ ਇੱਕ ਬੜਾ ਪਿਆਰਾ ਸ਼ਬਦ ਅੱਜ ਕੱਲ੍ਹ ਕਾਲਜਾਂ ਦੇ ਵਿੱਚ ਜਦੋਂ ਮੈਂ ਗੱਲ ਕਰਦਾ ਬੱਚਿਆਂ ਦੇ ਨਾਲ, ਮੁੰਡੇ ਕੁੜੀਆਂ ਨੂੰ ਮੈਂ ਕਹਿੰਦਾ ਵੀ ਮੈਂ ਜੇ ਬੋਲਾਂ BF, ਉਹ ਪਹਿਲਾਂ ਹੀ ਖੁਸ਼ ਹੋ ਜਾਂਦੇ ਨੇ BF ਦੇ ਨਾਂ ਤੇ, ਕਿਉਂਕਿ ਉਹਨਾਂ ਦੇ ਏਜ ਦੇ ਵਿੱਚ BF ਦਾ ਮਤਲਬ ਹੈ ਬॉयਫ੍ਰੈਂਡ, ਹੈ ਨਾ।
ਹੂੰ ਬॉयਫ੍ਰੈਂਡ
ਵਹੀ ਕੁਝ ਖੁਸਰ ਮੁਸਰ ਕਰਨ ਲੱਗ ਪੈਂਦੇ ਨੇ ਵੀ ਇਹ ਕੀ ਗੱਲ ਕਰਦੇ ਪਏ ਨੇ ਜੀ। ਮੈਂ ਕਿਹਾ ਵੀ BF ਦਾ ਇੱਕ ਹੋਰ ਮਤਲਬ ਹੈ, ਉਹ ਹੈ ਬੈਨੀਫਿਟ ਫਾਈਂਡਿੰਗ। ਹਰ ਸਿਚੁਏਸ਼ਨ, ਜਿੰਨੀ ਮਾੜੀ ਸਿਚੁਏਸ਼ਨ ਹੋਈ ਨਾ, ਤੁਸੀਂ ਉਹਦੇ ਵਿੱਚ ਵੀ ਬੈਨੀਫਿਟ ਫਾਈਂਡ ਕਰ ਸਕਦੇ ਹੋ। ਤੁਹਾਡਾ ਐਕਸੀਡੈਂਟ ਹੋ ਗਿਆ, ਇੱਕ ਲੱਤ ਟੁੱਟ ਗਈ, ਤੁਸੀਂ ਕਹੋ ਸ਼ੁਕਰ ਹੈ ਦੂਜੀ ਬਚ ਗਈ।
ਜੀ।
ਤੁਹਾਡਾ ਖੱਬਾ ਹੱਥ ਟੁੱਟ ਗਿਆ, ਤੁਸੀਂ ਕਹੋ ਸੱਜਾ ਨਹੀਂ ਟੁੱਟਾ ਯਾਰ।
ਹਾਂ।
ਇੱਕ ਬੁੱਕ ਦਾ ਮੈਂ ਬੜੀ ਵਾਰੀ ਪਹਿਲਾਂ ਵੀ ਜ਼ਿਕਰ ਕੀਤਾ ਹੈ, ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਅਸਲ ਵਿੱਦਿਆ। ਆ ਜਿਹੜੀ ਹੁਣ ਅਸੀਂ ਲਰਨ how to learn ਦੀ ਗੱਲ ਕਰ ਰਹੇ ਹਾਂ ਨਾ, ਇਹ ਜਿਹੜੀ ਵਿੱਦਿਆ ਹੁਣ ਸਾਨੂੰ ਸਕੂਲ ਕਾਲਜ ਪੜ੍ਹਾਈ ਜਾ ਰਹੀ ਹੈ ਨਾ, ਅਨਫੋਰਚੂਨੇਟ ਹੈ ਕਿ ਇਹਦੇ 'ਚ ਐਟੀਟਿਊਡ ਨਹੀਂ ਪੜ੍ਹਾਇਆ ਜਾ ਰਿਹਾ।
ਜੀ।
ਤੁਹਾਡਾ ਸਵਾਲ ਬੇਸਿਕਲੀ ਐਟੀਟਿਊਡ ਦਾ ਸਵਾਲ ਹੈ। ਸਾਡਾ ਐਟੀਟਿਊਡ ਬਣ ਗਿਆ ਵੀ ਇਹ ਮਾੜਾ ਹੋਇਆ, ਇਹ ਮੇਰੇ ਨਾਲ ਮੇਰਾ ਬੁਰਾ ਹੋਇਆ।
ਹੂੰ
ਲੇਕਿਨ ਸਿਮਰਨਜੋਤ ਜੀ, ਕੁਛ ਵੀ ਬੁਰਾ ਨਹੀਂ ਹੁੰਦਾ ਜੀ, ਸਭ ਕੁਝ ਭਲਾ ਹੁੰਦਾ ਜੀ, ਸਭ ਕੁਝ ਭਲਾ ਹੈ। ਮੇਰਾ ਐਕਸੀਡੈਂਟ ਹੋ ਜਾਏ ਉਹ ਵੀ ਭਲਾ ਹੈ, ਮੇਰੀ ਨੌਕਰੀ ਨਹੀਂ ਲੱਗੀ ਇਹ ਵੀ ਭਲਾ ਹੈ, ਮੇਰੇ ਬੱਚੇ ਦਾ ਕੰਮ ਨਹੀਂ ਬਣਿਆ ਇਹ ਵੀ ਭਲਾ ਹੈ, ਕਿਉਂਕਿ ਉਹਦੇ 'ਚ ਕੁਛ ਨਾ ਕੁਛ ਭਲਾ ਲੁਕਿਆ ਹੋਇਆ ਹੈ।
ਹੂੰ
ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ। ਹੁਣ ਜਦੋਂ ਮੈਂ ਲੈਕਚਰ ਕਰਦਾ ਹਾਂ ਬੱਚਿਆਂ ਨੂੰ ਕਹਿੰਦਾ ਵੀ ਨੋਟਸ ਲੈਣੇ ਨੇ ਨਾ, ਇਸ ਲਾਈਨ ਨੂੰ ਤੁਸੀਂ ਐਵੇਂ ਲਿਖਣਾ ਹੈ, ਪਹਿਲੀ ਲਾਈਨ 'ਚ ਲਿਖੋ ਤੁਮ ਕਰੋ ਭਲਾ, ਦੂਜੀ ਲਾਈਨ 'ਚ ਲਿਖੋ ਹਮ ਭਲੋ ਨਾ ਜਾਣੈ, ਤੀਜੀ ਲਾਈਨ 'ਚ ਲਿਖੋ ਤੁਮ ਸਦਾ ਸਦਾ ਦਿਆਲਾ। ਹੁਣ ਇੱਕੋ ਫਰਮਾਨ ਦੇ ਵਿੱਚ ਤੁਹਾਡੇ ਕੋਲ ਤਿੰਨ ਚੀਜ਼ਾਂ ਆ ਗਈਆਂ।
ਬਿਲਕੁਲ।
ਪਹਿਲੀ ਗੱਲ, ਤੁਸੀਂ ਭਲਾ ਕਰਦੇ ਹੋ। ਦੂਜੀ ਗੱਲ, ਸਾਡੀ ਹਾਲਤ ਹੈ ਹਮ ਭਲੋ ਨਾ ਜਾਣੈ, ਸਾਨੂੰ ਲੱਗਦਾ ਹੀ ਨਹੀਂ ਵੀ ਸਾਡਾ ਭਲਾ ਹੋ ਰਿਹਾ, ਸਾਨੂੰ ਤਾਂ ਉਲਟਾ ਲੱਗਦਾ ਸਾਡਾ ਨੁਕਸਾਨ ਹੋ ਰਿਹਾ।
ਅਸੀਂ ਤਾਂ ਰੱਬ ਨੂੰ ਗਾਲਾਂ ਕੱਢਣ ਤੱਕ ਚਲੇ ਜਾਂਦੇ ਹਾਂ।
ਕਿ ਲੋਕ ਤਾਂ ਨਾਸਤਕ ਬਣ ਜਾਂਦੇ ਆ ਕਿ ਤੂੰ ਮੇਰੇ ਨਾਲ ਹੀ ਮਾੜਾ ਕੀਤਾ, ਜਾ ਅੱਜ ਤੋਂ ਤੇਰੀ ਮੇਰੀ ਛੁੱਟੀ ਹੈ ਬਾਬਾ, ਮੈਂ ਨਹੀਂ। ਫਿਰ ਜਦੋਂ ਕਦੇ ਕੁਝ ਚੰਗਾ ਹੁੰਦਾ, ਫਿਰ ਸਾਨੂੰ ਲੱਗਦਾ ਕਿ ਨਹੀਂ, ਦੁਬਾਰਾ ਗੁਰਦੁਆਰੇ ਜਾਣਾ ਸ਼ੁਰੂ ਕਰੀਏ, ਹੁਣ ਮਾਹੌਲ ਠੀਕ ਹੈ।
ਇਹਦੇ 'ਚ ਫਿਰ ਦੁਬਾਰਾ ਮੈਂ ਕਹਾਂਗਾ, ਜਿਹੜੀ ਬੇਸਿਕ ਸਾਡੀ ਸੋਚ ਦੀ ਘਾੜਤ ਦੀ ਕਮੀ ਹੈ। ਇੱਕ ਮਿੰਟ, ਮੈਂ ਇਹਨੂੰ ਪੂਰਾ ਕਰਦਾ। ਤੀਸਰਾ ਜਿਹੜਾ ਸੰਕਲਪ ਹੈ ਨਾ, ਤੀਸਰੀ ਲਾਈਨ, ਤੁਮ ਸਦਾ ਸਦਾ ਦਿਆਲਾ। ਇੱਕ ਵਾਰੀ ਮੁਸਕਰਾ ਕੇ ਬੋਲੋ ਜੀ, ਤੁਮ
ਤੁਮ ਸਦਾ ਸਦਾ ਦਿਆਲਾ।
ਇਹ ਮੂੰਹ ਨਾਲ ਬੋਲਿਆ ਨਾ, ਹੁਣ ਫੀਲ ਕਰਕੇ ਬੋਲੋ, ਤੁਮ ਸਦਾ ਸਦਾ ਦਿਆਲਾ। ਇਹ ਗੱਲ ਨਾ ਸਾਨੂੰ ਕਹਿਣੀ ਸੌਖੀ ਹੈ ਬੜੀ, ਲੇਕਿਨ ਇਹਨੂੰ ਫੀਲ ਕਰਕੇ ਮਹਿਸੂਸ ਕਰ ਲਈਏ ਤੇ ਜਦੋਂ ਬੁਰਾ ਹੋਵੇ ਉਸ ਵੇਲੇ ਇਹ ਯਾਦ ਆ ਜਾਵੇ। ਇਹ ਯਾਦ ਆਏਗਾ ਬਖਸ਼ਿਸ਼ ਨਾਲ। ਇਹਦੇ 'ਚ ਫਿਰ ਨਦਰ ਦਾ ਸੰਕਲਪ ਆਏਗਾ। ਮੈਂ ਵਿਦਵਾਨ ਬੜਾ ਹੋ ਸਕਦਾ, ਲੇਕਿਨ ਮੌਕੇ ਤੇ ਡੋਲ ਸਕਦਾ। ਡੋਲਣ ਤੋਂ ਤਾਂ ਬਚਾਂਗਾ ਜੇ ਉਹਦੀ ਬਖਸ਼ਿਸ਼ ਹੋਏਗੀ। ਉਹਦੀ ਬਖਸ਼ਿਸ਼ ਹੋਏਗੀ, ਮੁਸ਼ਕਿਲ ਵੇਲੇ ਇਹ ਫਰਮਾਨ ਯਾਦ ਆ ਜਾਏਗਾ, ਤੁਮ ਸਦਾ ਸਦਾ ਦਿਆਲਾ। ਫਿਰ ਮੇਰਾ ਡੋਲਣਾ ਖਤਮ ਹੋ ਜਾਏਗਾ, ਮੇਰੀ ਘਬਰਾਹਟ ਖਤਮ ਹੋ ਜਾਏਗੀ। ਇਹ ਜਿਹੜੀ ਨੋਟਸ ਦੀ ਆਪਾਂ ਗੱਲ ਕਰ ਰਹੇ ਹਾਂ ਨਾ ਜੀ, ਇਹ ਇੰਨੀ ਇੰਪੋਰਟੈਂਟ ਹੈ, ਇਹ ਤੁਹਾਨੂੰ ਇੰਨਾ ਬਿਜ਼ੀ ਕਰ ਦੇਗੀ, ਤੁਹਾਨੂੰ ਇੰਨਾ ਖੁਸ਼ ਕਰ ਦੇਗੀ, ਤੁਹਾਨੂੰ ਇੰਨਾ ਅਮੀਰ ਬਣਾ ਦੇਗੀ।